ਪੰਜਾਬ ਨੂੰ ਤੁਹਾਡਾ ਹਮੇਸ਼ਾ ਇੱਕ ਵੱਖਰਾ ਸੁਨੇਹਾ ਜਾਂਦਾ ਹੈ।
ਮਹਿਕਾਂ ਦੀਏ ਜਾਈਏ, ਨੀ ਤੂੰ ਸਦਾ ਰਵੇਂ ਮਹਿਕਦੀ, ਪਤਾ ਆਪਣਾ ਦੇ ਆਉਣਾ ਏ ਮੈਂ ਤੇਰੀਆਂ ਬਲਾਵਾਂ ਨੂੰ। ਨੀ ਕੈਸੀ ਹੈ ਚੰਦਰੀ ਸਜ਼ਾ ਮੇਰੇ ਸਾਵਾਂ।
ਜਿਹੜੀ ਸਮਝ ਹੈ, ਜਿਹੜੀ ਸਾਨੂੰ ਸਾਡੇ ਪੁਰਖਾਂ ਵੱਲੋਂ ਮਿਲੀ, ਉਸ ਸਮਝ ਨੂੰ ਅੱਗੇ ਕੈਰੀ ਔਨ ਕਰਨ ਦਾ ਯਤਨ ਸਾਰੀਆਂ ਕੁੜੀਆਂ ਨੂੰ ਕਰਨਾ ਚਾਹੀਦਾ। ਖਾਸ ਕਰਕੇ ਖਾਮਖਾਹ ਦੀਆਂ ਫੈਮਿਨਿਸਟਾਂ ਦੇ ਪਿੱਛੇ ਲੱਗ ਕੇ ਆਪਣਾ ਦਿਮਾਗ ਨਹੀਂ ਖਰਾਬ ਕਰਨ ਦੀ ਲੋੜ ਹੈਗੀ।
ਇੱਕ ਲਾਈਨ ਕਿਸੇ ਗੀਤ ਦੀ ਜੋ ਤੁਹਾਡਾ ਪਸੰਦੀਦਾਰ ਹੋਵੇ ਤੇ ਸਾਡੀ ਆਡੀਅੰਸ ਵੱਲੋਂ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ, ਪਾਈ ਚੱਲ ਤੂੰ ਪਾਣੀ ਆਸ ਦਾ, ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਸ਼ੁਕਰੀਆ ਜੀ। ਗੁਰਬਾਣੀ ਨਾਲ ਜੁੜੋ, ਮਾਪਿਆਂ ਦਾ ਸਤਿਕਾਰ ਕਰੋ ਔਰ ਚੰਗੀ ਸਮਾਜ ਦੀ ਸਿਰਜਣਾ ਵੱਲ, ਜਿਹਦੇ 'ਚ ਪਿਆਰ ਪਣਪਦਾ ਹੋਵੇ, ਉਸ ਸਮਾਜ ਦੀ ਘਾੜਤ ਘੜਨ ਵਾਸਤੇ ਇਹ ਸਾਰੀਆਂ ਧੀਆਂ ਜਿਹੜੀਆਂ ਨੇ, ਇਹ ਬਹੁਤ ਵੱਡਾ ਯੋਗਦਾਨ ਪਾਉਂਦੀਆਂ।
ਤੂੰ ਆਵੇਂ ਨਾ ਆਵੇਂ, ਅਸੀਂ ਤੇ ਤੇਰੇ ਆਂ, ਤੈਨੂੰ ਹੀ ਚਾਹੁੰਦੇ ਚੰਨਾ, ਅਸੀਂ ਹਨੇਰੇ ਆਂ। ਇੱਕੇ ਹਵਾ 'ਚ ਸਾਡੇ ਚੱਲਣੇ ਨੇ ਸਾਹ ਯਾਰਾ, ਇੱਕੇ ਹਵਾ 'ਚ ਸਾਡੇ ਚੱਲਣੇ ਨੇ ਸਾਹ ਯਾਰਾ, ਇੱਕੇ ਜ਼ਮੀਨ ਤੇ ਸਾਡੇ ਪੈਰ, ਚੰਨਾ ਵੇ ਤੇਰੀ ਖੈਰ, ਚੰਨਾ ਵੇ ਤੇਰੀ ਖੈਰ, ਚੰਨਾ ਵੇ ਤੇਰੀ ਖੈਰ, ਚੰਨਾ ਵੇ ਤੇਰੀ।
ਤਾਂ Bir Singh ਸਾਡੇ ਨਾਲ ਮੌਜੂਦ ਨੇ। ਅੱਜ ਕੁੜੀਆਂ ਦੇ ਵਿੱਚ ਉਹਨਾਂ ਦੇ ਚਿਹਰਿਆਂ ਤੇ ਉਹ ਮੁਸਕਾਨ ਦੇਖੀ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਪੰਜਾਬ ਨੂੰ ਤੁਹਾਡਾ ਹਮੇਸ਼ਾ ਇੱਕ ਵੱਖਰਾ ਸੁਨੇਹਾ ਜਾਂਦਾ ਹੈ, ਅੱਜ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਮੌਕੇ ਦੇ ਉੱਤੇ ਖਾਸ?
ਆ ਪਹਿਲੀ ਗੱਲ ਤੇ ਪੰਜਾਬ ਦੇ ਵਿੱਚ ਵਸਦੀਆਂ ਸਾਰੀਆਂ ਧੀਆਂ ਨੂੰ, ਭੈਣਾਂ ਨੂੰ, ਕੁੜੀਆਂ ਨੂੰ ਇਸ ਚੀਜ਼ ਦੀ ਮੁਬਾਰਕਬਾਦ ਕਿ ਉਹ ਪੰਜਾਬ 'ਚ ਜੰਮੀਆਂ ਨੇ, ਜਿੱਥੇ ਕਿਸੇ ਤਰ੍ਹਾਂ ਦੇ ਵੀ ਫੈਮਿਨਿਜ਼ਮ ਤੋਂ ਬਹੁਤ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਫੀਮੇਲ ਰਾਈਟਸ ਦੀ ਗੱਲ ਕੀਤੀ ਸੀ ਔਰ ਗੱਲ ਵੀ ਐਸੀ ਕਮਾਲ ਦੀ ਕੀਤੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਹੈ ਨਾ?
ਜੀ। ਜਿੱਤ ਜੰਮਿਆ ਜੀ।
ਉਸ ਫਲਸਫੇ ਦੇ ਵਿੱਚ ਰਹਿੰਦਿਆਂ ਜੀਂਦਿਆਂ ਮੈਂ ਇਹੀ ਗੱਲ ਕਹੂੰਗਾ ਕਿ ਆਪਣੇ ਆਪ ਨੂੰ ਓਨਾ ਮਹਾਨ ਤੇ ਓਨਾ ਵੱਡਾ ਸਮਝਣ ਦੀ ਲੋੜ ਹੈ।
ਹੂੰ ਜੀ।
ਆਪਣੀ ਉਹ ਖਾਨਦਾਨੀ, ਆਪਣਾ ਉਹ ਜਿਹੜੀ ਸਮਝ ਹੈ, ਜਿਹੜੀ ਸਾਨੂੰ ਸਾਡੇ ਪੁਰਖਾਂ ਵੱਲੋਂ ਮਿਲੀ, ਉਸ ਸਮਝ ਨੂੰ ਅੱਗੇ ਕੈਰੀ ਔਨ ਕਰਨ ਦਾ ਯਤਨ ਸਾਰੀਆਂ ਕੁੜੀਆਂ ਨੂੰ ਕਰਨਾ ਚਾਹੀਦਾ। ਖਾਸ ਕਰਕੇ ਖਾਮਖਾਹ ਦੀਆਂ ਫੈਮਿਨਿਸਟਾਂ ਦੇ ਪਿੱਛੇ ਲੱਗ ਕੇ ਆਪਣਾ ਦਿਮਾਗ ਨਹੀਂ ਖਰਾਬ ਕਰਨ ਦੀ ਲੋੜ ਹੈਗੀ।
ਜੀ।
ਚੰਗੇ ਤਰੀਕੇ ਨਾਲ ਗੁਰਬਾਣੀ ਨਾਲ ਜੁੜੋ, ਮਾਪਿਆਂ ਦਾ ਸਤਿਕਾਰ ਕਰੋ ਔਰ ਚੰਗੀ ਸਮਾਜ ਦੀ ਸਿਰਜਣਾ ਵੱਲ, ਜਿਹਦੇ 'ਚ ਪਿਆਰ ਪਣਪਦਾ ਹੋਵੇ, ਉਸ ਸਮਾਜ ਦੀ ਘਾੜਤ ਘੜਨ ਵਾਸਤੇ ਇਹ ਸਾਰੀਆਂ ਧੀਆਂ ਜਿਹੜੀਆਂ ਨੇ ਇਹ ਬਹੁਤ ਵੱਡਾ ਯੋਗਦਾਨ ਪਾਉਂਦੀਆਂ।
ਜੀ, ਪੰਜਾਬ ਦੀ ਰਵਾਇਤ ਕਲਚਰ ਨੂੰ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਹੁਣ ਅਗਰ ਦੇਖਿਆ ਜਾਵੇ ਤਾਂ ਰੁਝਾਨ ਬਦਲਦੇ ਜਾ ਰਹੇ ਨੇ ਦਿਨ ਬ ਦਿਨ, ਜਿਵੇਂ ਹੁਣ ਮੈਮ ਨੇ ਵੀ ਦੱਸਿਆ ਵੀ ਲੱਚਰਤਾ ਵਾਲੇ ਗਾਣੇ ਲੋਕ ਪਸੰਦ ਘੱਟ ਕਰਦੇ ਆ ਤੇ ਇਹੋ ਜਿਹੀ ਗਾਇਕੀ ਨੂੰ ਹਮੇਸ਼ਾ ਪਸੰਦ ਕਰਦੇ। ਕੀ ਕਹਿਣਾ ਚਾਹੁੰਦੇ ਹੋ?
ਚੰਗੀ ਗੱਲ ਹੈ ਜੀ, ਸਮਾਜ ਸਿੱਧੇ ਪਾਸੇ ਨੂੰ ਆ ਰਿਹਾ, ਵਧੀਆ ਹੋਊਗਾ ਜੋ ਵੀ ਹੋਊਗਾ।
ਜੀ ਜੀ।
ਸ਼ੁਕਰੀਆ।
ਇੱਕ ਇੱਕ ਲਾਈਨ ਕਿਸੇ ਗੀਤ ਦੀ ਜੋ ਤੁਹਾਡਾ ਪਸੰਦੀਦਾਰ ਹੋਵੇ ਤੇ ਸਾਡੀ ਆਡੀਅੰਸ ਵੱਲੋਂ।
ਦੁੱਖ ਸੁੱਖ ਉਹਦੇ ਹੱਥ ਨੇ, ਦੇਵੇ ਜੋ ਚਾਵੇ, ਪਾਈ ਚੱਲ ਤੂੰ ਪਾਣੀ ਆਸ ਦਾ ਫਲ ਮਾਲਕ ਲਾਵੇ। ਸਿਦਕ ਹੋਵੇ ਕਰਤਾਰ ਤੇ ਦਿਲ ਕਦੇ ਨਹੀਂ ਢਹਿੰਦਾ, ਜਿੱਥੇ ਮਾਲਕ ਰੱਖਦਾ ਏ ਰਹਿਣਾ ਪੈਂਦਾ। ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ। ਤਾਂ ਇਹ ਸੀ ਸਾਡੇ ਨਾਲ Bir Singh, ਜਿਨ੍ਹਾਂ ਨੇ ਕਿ ਅੱਜ ਲੜਕੀਆਂ ਦੇ ਕਾਲਜ ਦੇ ਵਿੱਚ ਪਰਫਾਰਮੈਂਸ ਕੀਤੀ ਔਰ ਉਹਨੇ ਪਰਫਾਰਮੈਂਸ ਦੇ ਵਿੱਚ ਬਹੁਤ ਸਾਰੀ ਕੁੜੀਆਂ ਇਹੋ ਜਿਹੀਆਂ ਨੇ ਜਿਹੜੀਆਂ ਹਰ ਇੱਕ ਗੀਤ ਦੇ ਨਾਲ ਕੁਛ ਨਾ ਕੁਛ ਰਿਲੇਟ ਕਰਕੇ ਅੱਜ ਉਹਨਾਂ ਨੇ ਬਹੁਤ ਇੰਜੋਏ ਕੀਤਾ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।